ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sartar News channel ਤੇ ਮੈਂ ਸਰੋਵਰ ਰਖਨਾ ਜੀ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਬਠਿੰਡਾ ਦੀ ਹੋਲਸੇਲ ਮੰਡੀ ਦੇ ਜਿਹੜੇ ਸਬਜ਼ੀਆਂ ਦੇ ਭਾਅ ਦੱਸਣ ਜਾ ਰਹੇ ਹਾਂ। ਤੇ ਅੱਜ ਆਪਾਂ ਜੇ ਗੱਲ ਕਰੀਏ ਤਾਂ ਆਲੂ ਦੇ ਭਾਅ ਦੀ, ਹੋਲਸੇਲ ਮੰਡੀ ਦੇ ਵਿੱਚ ਜਿਹੜਾ ਆਲੂ ਦਾ ਭਾਅ ਘੱਟੋ ਘੱਟ 1600 ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ 1900 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜਾ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦਾ ਆਲੂਆਂ ਦਾ ਭਾਅ ਰਿਹਾ। ਇਸੇ ਦੇ ਨਾਲ ਨਾਲ ਦੱਸ ਦਈਏ, ਜੇ ਪਿਆਜ਼ ਦੀ ਗੱਲ ਕਰੀਏ ਤਾਂ ਆਪਾਂ ਤਾਂ ਪਿਆਜ਼ ਅੱਜ ਘੱਟ ਤੋਂ ਘੱਟ 3200 ਰੁਪਏ ਔਰ ਵੱਧ ਤੋਂ ਵੱਧ 3600 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਅੱਜ ਪਿਆਜ਼ ਬਠਿੰਡਾ ਦੀ ਹੋਲਸੇਲ ਮੰਡੀ ਦੇ ਜਿਹੜਾ ਭਾਅ ਰਿਹਾ ਅੱਜ। ਤੇ ਇਸ ਦੇ ਨਾਲ ਆਪਾਂ ਦੱਸ ਦਈਏ ਕਿ ਗੋਭੀ ਦਾ ਭਾਅ, ਗੋਭੀ ਵੀ ਅੱਜ 3000 ਘੱਟ ਤੋਂ ਘੱਟ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ 3500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜੀ ਗੋਭੀ ਦਾ ਭਾਅ ਅੱਜ ਦੀ ਹੋਲਸੇਲ ਰੇਟ ਮੰਡੀ ਦੇ ਵਿੱਚ ਵਿਕਿਆ। ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਭਿੰਡੀ ਦੀ ਸਬਜ਼ੀ ਦੀ, ਤਾਂ ਭਿੰਡੀ ਵੀ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟ ਤੋਂ ਘੱਟ 3600 ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ 4000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕੀ। ਤਾਂ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਟਮਾਟਰ ਦਾ ਰੇਟ ਵੀ ਅੱਜ ਘੱਟ ਤੋਂ ਘੱਟ 2700 ਔਰ ਵੱਧ ਤੋਂ ਵੱਧ 3500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਮੰਡੀ ਦਾ ਰੇਟ ਰਿਹਾ ਅੱਜ। ਇਸ ਦੇ ਨਾਲ ਨਾਲ ਆਪਾਂ ਜੇ ਗੱਲ ਕਰੀਏ ਬੈਂਗਣ ਦੀ, ਤਾਂ ਬੈਂਗਣ ਵੀ ਅੱਜ ਘੱਟ ਤੋਂ ਘੱਟ 2500 ਰੁਪਏ ਔਰ ਵੱਧ ਤੋਂ ਵੱਧ 3000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਤੁਸੀਂ ਹਰ ਰੋਜ਼ ਦੀ ਤਰ੍ਹਾਂ ਜਿਹੜੇ ਜਿਹੜੇ ਸਬਜ਼ੀਆਂ ਦੇ ਭਾਅ ਬਠਿੰਡਾ ਦੀ ਹੋਲਸੇਲ ਮੰਡੀ ਦੇ ਸਾਡੇ ਚੈਨਲ ਦੇ ਰਾਹੀਂ ਦੇਖ ਸਕਦੇ ਹੋ, ਤਾਂ ਕਿ ਜਿਹੜੇ ਗ੍ਰਾਹਕ ਹੈ, ਗ੍ਰਾਹਕਾਂ ਨੂੰ ਕਿ ਸਬਜ਼ੀਆਂ ਦੇ ਜਿਹੜੇ ਭਾਅ ਰੇਟ ਪਤਾ ਲੱਗ ਸਕਣ, ਕਿ ਤਾਂ ਕਿ ਜਿਹੜੇ ਦੁਕਾਨਦਾਰ ਰੇਹੜੀ ਫੜੀਆਂ ਵਾਲੇ ਤੁਹਾਡੇ ਨਾਲ ਧੋਖਾਧੜੀ ਕਿਸੇ ਨਾਲ ਨਾ ਕਰ ਸਕਣ, ਕਿ ਜਿਹੜੀ ਤੁਹਾਡੀ ਜੇਬ ਨੂੰ ਚੂਨਾ ਨਾ ਲੱਗ ਸਕੇ। ਤੁਸੀਂ ਹਰ ਰੋਜ਼ ਦੇ ਰੇਟ ਇਸ ਚੈਨਲ ਦੇ ਰਾਹੀਂ ਜਾਣ ਸਕਦੇ ਹੋ। ਦੱਸ ਦਈਏ ਕਿ ਅੱਜ ਜਿਹੜਾ ਤੋਰੀ ਦਾ ਰੇਟ ਰਿਹਾ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ, ਤੋਰੀ ਅੱਜ ਘੱਟ ਤੋਂ ਘੱਟ 2700 ਰੁਪਏ ਔਰ ਵੱਧ ਤੋਂ ਵੱਧ 3000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕੀ। ਇਸ ਦੇ ਨਾਲ ਨਾਲ ਦੱਸ ਦਈਏ ਕਿ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਪਿਛਲੇ ਦਿਨੀ ਕਾਫੀ ਸਮੇਂ ਤੋਂ ਲੈ ਕੇ ਕੱਦੂ ਨੇ ਵੀ ਹਾਹਾਕਾਰ ਮਚਾਈ ਸੀ ਤੇ ਕੱਦੂ ਦਾ ਰੇਟ ਵੀ ਹੁਣ ਬਿਲਕੁਲ ਡਾਊਨ ਚਲਾ ਗਿਆ। ਦੱਸ ਦਈਏ ਕਿ ਕੱਦੂ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟ ਤੋਂ ਘੱਟ 1000 ਰੁਪਏ ਔਰ ਵੱਧ ਤੋਂ ਵੱਧ 1500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਜੇ ਗੱਲ ਕੀਤੀ ਜਾਵੇ ਤਾਂ ਇੱਥੇ ਸ਼ਿਮਲਾ ਮਿਰਚ ਦੀ, ਸ਼ਿਮਲਾ ਮਿਰਚ ਅੱਜ ਸਭ ਤੋਂ ਵੱਧ ਜ਼ਿਆਦਾ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਰਿਹਾ। ਘੱਟ ਤੋਂ ਘੱਟ ਜੇ ਆਪਾਂ ਗੱਲ ਕਰੀਏ ਤਾਂ 5500 ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ 6000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਇਸ ਦੇ ਨਾਲ ਜਿਹੜਾ ਪੁਦੀਨੇ ਦੀ ਗੱਲ ਕਰੀਏ ਤਾਂ ਹਰਾ ਪੁਦੀਨਾ ਵੀ ਘੱਟੋ ਘੱਟ 4000 ਔਰ ਵੱਧ ਤੋਂ ਵੱਧ 4500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਤੁਸੀਂ ਇਸ ਚੈਨਲ ਦੇ ਰਾਹੀਂ ਜਿਹੜੇ ਸਬਜ਼ੀਆਂ ਦੇ ਭਾਅ ਬਠਿੰਡਾ ਦੀ ਹੋਲਸੇਲ ਮੰਡੀ ਦੇ ਰਾਹੀਂ ਦੇਖ ਸਕਦੇ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।